ਇਹ ਗੁਰੂ ਕਰ ਮਤਲਬ ਕਿ ਨਹੀਂ ਲੋਕ ਨਹੀਂ ਸਕਦੇ ਨਹੀਂ ਗੁਰੂ ਕਰ ਨਹੀਂ ਗੁਰੂ ਕਰ ਜਾਣ ਤੋਂ ਤੁਸੀਂ ਰੋਕ ਸਕਦੇ ਨਹੀਂ ਆਰਡਰ ਕੌਣ ਕਿਨੇ ਦਿੱਤੇ ਭਗਵਾਨ ਤੁਮਨੇ ਨਹੀਂ ਤੇਜਰੀਵਾਲ ਨੇ ਦਿੱਤੇ ਨਹੀਂ ਸਾਡੇ ਸੀਰ ਦਿਨ ਤੋਂ ਨਹੀਂ ਡਿਪਾਰਟਮੈਂਟ ਤੋਂ ਗੂੰ ਉਹਨਾਂ ਨੂੰ ਕਿਹਨੇ ਦਿੱਤੇ ਗੇਜਰੀਵਾਲ ਨੇ ਸਰ ਉਹ ਕਰੋ ਉਹ ਜਾ ਦੇ ਦਿੰਦਾ ਨਹੀਂ ਇਹ ਕਰੋ ਸਰ ਕਿਸੇ ਨੂੰ ਗੁਰੂ ਕਰ ਜਾ ਦੇ ਪਲੀਭਾ ਦੇ ਜਾਣ ਦਿਓ ਇਹ ਤਾਂ ਆਪਾਂ ਨੂੰ ਸਰ ਨੀ ਗੁਰੂ ਘਰ ਜਾਂਦੇ ਨਹੀਂ ਰੋਕਿਆ ਸਰ ਇਹ ਤਾਂ ਤੁਹਾਨੂੰ ਨਹੀਂ ਮੈਂ ਤਾਂ ਤੇ ਆਇਆ ਕੁਝ ਦੇਖਿਆ ਨਹੀਂ ਪਹਿਲੀ ਵਾਰ ਹੋਇਆ ਐਮਰਜੈਂਸੀ ਲੱਗ ਗਈ ਐ ਇੰਨਾ ਡਰ ਪੈ ਗਿਆ ਇਹਨਾਂ ਨੂੰ ਕਾਲੀ ਵਰਖਣਾ ਤੋਂ ਇੱਕ ਤੜਾ ਹੋਇਆ ਅਜੇ ਤੱਕ ਮੈਂ ਤਾਂ ਗੁਰੂ ਘਰ ਮੱਥਾ ਸੀ ਆਮ ਸਾਹਿਬ ਮੱਥਾ ਟੇਕਣ ਜਾਣਾ ਐ ਦੇਖੇ ਚੱਲੋ ਸਾਨੂੰ ਨਾ ਲੈ ਕੇ ਚੱਲੋ ਯਾਰ ਉਹ ਕਰ ਜਾਣ ਸਰ ਕਿਸੇ ਗੱਲ ਬੰਦ ਕੀਤੀ ਹੋਇਆ ਸਰ ਕੋਤੋਂ ਜਾੁਰਕੇ ਜਾਵਟਦੇ ਕੁਰਤੇ ਜਾਵੜਦੇ ਥੱਲੇ ਤੋਂ ਵੀ ਬੰਦ ਕੀਤੀ ਹੋਇਆ ਸਰ ਨਹੀਂ ਦਰਵਾਜ਼ਾ ਸਾਡਾ ਨਹੀਂ ਸਾਨੂੰ ਔਰ ਤਾਂ ਚੱਲਦੀ ਕੋਈ ਸਕਿਉਰਟੀ ਵਿਜ਼ਨ ਕਰਕੇ ਬੰਦ ਨਹੀਂ ਨਹੀਂ ਆ ਆ ਫੜ ਕੇ ਜਿਹੜੀ ਅੱਜ ਦੀ ਰਿਸਪੌਂਸਿਬਿਲਟੀ ਤੇ ਆਪਦੀ ਸਕਿਉਰਟੀ ਚ ਜਾਣੇ ਆ ਨਹੀਂ ਸਰ ਸਾਡੀ ਸਰ ਸਾਡੀ ਸਾਡੀ ਚੱਲ ਆਪਾਂ ਤੁਰਕੇ ਜਾਂਦੇ ਨਹੀਂ ਜਾਂਦੇ ਸਾਡੇ ਆ ਜਾ ਆ ਜਾ ਕੋਈ ਗੱਲ ਨਹੀਂ ਆ ਜਾ ਆ ਜਾ ਆ ਜਾ ਤੁਰ ਤੁਰ ਜਲਦੀ ਇਹਦੇ ਪਿੱਛੇ करके काली वर्कना तो दोबारा साहब जानतो भी रोक चलो कोई कल मैम मैम मैं मैं तुलसी आ जाओ सरकार देखो तो तौर पे कह रहे नहीं कि जोरा है भाई मानते क्या हो तुम ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਮੇ ਰੋਕਸਾ ਅੱਛਾ ਮੇਰੀ ਬੇਨਤੀ ਹੈ ਗੁਰੂ ਘਰ ਜਾਣ ਤੋਂ ਰੋਕੋਗੇ ਗੁਰੂ ਸਾਹਿਬ ਤੁਸੀਂ ਬਾਅਦ ਜਾ ਦੇ ਦੋ ਗੁਰਦੁਆਰਾ ਸਾਹਿਬ ਕੀ ਕੋਈ ਟਾਈਮ ਹੈ ਤੁਸੀਂ ਦੱਸੋ ਕਿ ਗੁਰੂ ਘਰ ਕਦੋਂ ਜਾਣਾ ਸੀ ਪਿੱਛੇ ਹੋ ਜਾ ਤੁਹਾਨੂੰ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਸੀ ਸਰ ਤੁਸੀਂ ਫਿਰ ਗ੍ਰਿਫਤਾਰੀ ਦੇ ਦੋ ਸੱਜੇ ਨਹੀਂ ਗੱਲ ਨਹੀਂ ਪੁੱਤ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ ਚਲੋ ਸਰ ਉਹਦਾ ਅਸੀਂ ਜਵਾਬ ਦੇਣਾ ਸਰ ਅਸੀਂ ਕੋਰਟ ਵੀ ਦੇਣਾ ਪਬਲਿਕ ਨੂੰ ਦੇਣਾ ਅਸੀਂ ਦੇਣਾ ਕੋਈ ਜਵਾਬ ਹਾਂ ਹਾਂ ਚਲੋ ਸਰ ਹਾਂ ਤੁਹਾਨੂੰ ਦੁੱਖ ਦੇ ਸਾਹਿਬ ਮੈਂ ਸਰ ਮੈਂ ਤਾਂ 60 ਵੱਜੀ ਵੀ ਹੈ ਮੈਂ ਤਾਂ ਲਾਈ ਕਰਨਾ ਪਿੱਛੋਂ ਤੱਕ ਕਰ ਮਰੋ ਯਾਰ ਯਾਰ ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ ਚ ਰੋਕ ਰਹੇ ਹੋ ਇਹਨਾਂ ਤਾਂ ਦੱਸ ਦਿਓ ਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ ਇਹ ਤਾਂ ਦੱਸੋ ਲਿਖ ਕੇ ਦੇ ਦੋ ਲਿਖ ਕੇ ਦੇ ਦੋ ਨਹੀਂ ਪਰ ਇੱਕ ਗੱਲ ਮੈਂ ਕਹਿਣਾ ਚਾਹਣਾ ਥੋੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ ਇੱਕ ਵਾਰ ਲੈ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ ਤੇਜਵੀਵਾਲ ਤੋਂ ਕੀ ਸ਼ਰਮ ਹੋਣੀ ਚਾਹੀਦੀ ਹੈ ਆਪਣ ਘਰ ਘਟ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਆਰਡਰ ਲਏ ਜਿਹੜਾ ਕਿ ਦਿੱਲੀੋਂ ਕੇਜਰੀ ਵਾਲ ਬਹਿ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ ਕਿਹਨੂੰ ਪੰਜਾਬ ਚ ਕਰਨਾ ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ ਨਾਲੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ ਜੇ ਪ੍ਰਵਾਹ ਨਹੀਂ ਕਰਦੀ ਬਾਹਰ ਲਿਆਂਦਾ ਤੁਸੀਂ ਤੁਸੀਂ ਆਪ ਸੇਖੋ ਯਾਰ ਜਦੋਂ ਲੋਕ ਹੋ ਤਾਂ ਜਾਣ ਦੋ ਅਸੀਂ ਅਸੀਂ ਸਰ ਜਿਹੜਾ ਰੂਲ ਅਸਰ ਜੀ ਉਹਨੂੰ ਸਾਨੂੰ ਆਰਡਰਸ ਹੈ ਸਾਡਾ ਰੂਲ ਦਿਖਾ ਦਿਓ ਦਿਖਾ ਦਿਓ ਦਿਖਾ ਦਿਓ ਸਰ ਆਰਡਰ ਸਾਨੂੰ ਲਿੱਟਰ ਦੇ ਦੋ ਯਾਰ ਹੱਦ ਹੋ ਗਈ ਸਰ ਸਾਨੂੰ ਲਿੱਟਰ ਦੇ ਵੀ ਤਣਾਓ ਦੇਈਏ ਤੁਹਾਨੂੰ ਰੱਖਣੇ ਸਰ ਨਹੀਂ ਦੇ ਦਿਆ ਆਰਡਰ ਗੁਰੂ ਘਰ ਚੱਲਦਾ ਸਾਡਾ ਆਰਡਰ ਐਸਾ ਮੈਂ ਵੀਡੀਓ ਸਾਹਮਣੇ ਕਰ ਰਿਹਾ ਵੀ ਆਰਡਰ ਦੋ ਦੋਨੋਂ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ ਖਾਲੇ ਸਰ ਜਦ ਤੱਕ ਉਹ ਆਪਣਾ ਆਪਣਾ ਪ੍ਰੋਟੈਸਟ ਚੱਲ ਰਿਹਾ ਉਹ ਪਰ ਟੈਕਟੀ ਨਹੀਂ ਸਰ ਅਸੀਂ ਗੁਰਦੁਆਰਾ ਸਾਹਿਬ ਸਾਡੇ ਸਰ ਪ੍ਰੋਟੈਕਟਿਵ ਜਿਹੜੀ ਹੈਗੀ ਹੈ ਪੇਸ਼ੀ ਹੈ ਸਰ ਨਹੀਂ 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 ਸਰ ਸਾਡੇ ਤਾਂ ਕਿਹੜੇ ਤੁਸੀਂ ਇੱਕ ਅੰਦਰ ਰੁਕ ਜਾਓ ਸੀ ਬੀਜ਼ਨਸ ਸਰ ਕੋਈ ਨਹੀਂ ਸਾਨੂੰ ਸਰ ਗੱਲ ਕਰਨ ਨੂੰ ਸਰ ਥੋੜੀ ਦੇਰ ਸਰ ਤੁਸੀਂ ਵੇਟ ਕਰੋ ਅਸੀਂ ਤਾਂ ਵੀ ਇੱਕ ਘੰਟੇ ਵਿੱਚ ਬੀਜ਼ਨਸ ਨਹੀਂ ਮੈਨੂੰ ਇੱਕ ਹੱਲ ਦੱਸ ਸਰ ਉਹਨੂੰ ਆਰਡਰ ਕਿਦਾ ਹੈ ਸਾਨੂੰ ਇੱਕ ਸਪੈਸ਼ਲਲੀ ਫਰਮ ਮਾਈ ਡਿਪਾਰਟਮੈਂਟ ਸਰ ਡਿਪਾਰਟਮੈਂਟ ਆਰਡਰ ਦਿਖਾਓ ਡਿਪਾਰਟਮੈਂਟ ਨਹੀਂ ਨਹੀਂ ਇਹ ਬਿਲਹ ਜ਼ਾਦਨਾ ਕਿਹੜੇ ਨਹੀਂ ਡਿਪਾਰਟਮੈਂਟ ਦੇ ਕਿਹੜੇ ਅਫਸਰ ਦਾ ਆਇਆ ਹੈ ਕੋਈ ਇਹਨਾਂ ਦੱਸੋ ਕਿਹੜੇ ਅਫਸਰ ਹੈ ਸੋ ਜੋ ਮੇਰੇ ਸੀਨੀਅਰ ਨੇ ਸਰ ਨਾ ਦੱਸਦੇ ਮੈਨੂੰ ਨਾ ਮੇਰੇ ਹਾਂ ਮੇਰੇ ਸੀਨੀਅਰ ਦਾ ਲੇਕਿਨ ਸੀਨੀਅਰ ਦਾ ਨਾਮ ਦੱਸੋ ਓਡਾ ਹੋਣਾ ਹੈ ਕੇਡੂ ਵਾਲੀ ਐ ਇੱਕ ਸੀਨੀਅਰ ਮੇਰੇ ਤਾਂ ਸਰ ਮੇਰੇ ਤਾਂ ਡਿਪਾਰਟਮੈਂਟ ਵਿੱਚ ਮੇਰੇ ਐਸਐਸਪੀ ਜੀ ਨੇ ਮੇ ਡੀਆਈਜੀ ਨੇ ਮੇਰੇ ਡੀਜੀਪੀ ਤੱਕ ਸਾਰੇ ਗੱਲ ਕਰਾ ਦੋ ਮੇਰੀ ਐਂਕੋ ਡੀਜੀਪੀ ਨਾਲ ਗੱਲ ਕਰਾਓ ਉਹਨੂੰ ਪੁੱਛੋ ਨਾ ਟ੍ਰਿਕ ਨੂੰ ਆਇਆ ਕੇਜਰੀਵਾਲ ਤੋਂ ਆਏ ਆ ਕਿ ਗੱਲ ਕਰਾਂ ਤੁਹਾਡੀ ਡੀਪੀ ਸਾਹਿਬ ਨੂੰ ਤੁਸੀਂ ਥੋੜੀ ਬੇਚਾਨ ਮਖਲਾਦਣਾ ਨਹੀਂ ਨਹੀਂ ਖੜੇ ਆ ਵੇਟ ਨੂੰ ਕੀ ਕਰਾ ਦੇ ਗੱਲ ਕਰਾ ਦੇ ਖੜੇ ਆ ਸੀ ਕਰਾ ਦੋ ਕਰਾਓ ਜੀ ਕਰਾਓ ਜਦੋਂ ਆਰਡਰ ਦਿਖਾ ਦੇ ਜੋ ਆਰਡਰ ਦਿਖਾ ਦਿਓ ਜਾਂ ਗੱਲ ਕਰਾ ਦਿਓ ਆਰਡਰ ਦਿਖਾ ਦੇ ਹੋਏਗਾ ਤਾਂ ਰੁਕ ਜਾਂਗੇ ਤੁਮੇ ਸਮੇ ਕਰਾਣਾ ਸਰ ਸਰ ਇਹਨੂੰ ਅੱਗੇ ਕਰਾ ਬੈਠਾ ਨਾ ਕੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਉਹਦਾ ਧਿਆਨ ਰੱਖਿਓ ਤੁਹਾਨੂੰ ਜਿਆਦਾ ਗਰਮੀ ਲੱਗਦੀ ਹੈ ਕਿਉਂਕਿ ਡੇਢ ਸਾਲ ਬਾਅਦ ਉਹਨੇ ਅੰਦਰ ਜਾਣਾ ਹੈ ਕਿਉਂਕਿ ਜਿੰਨਾ ਧੱਗਾ ਮੈਂ ਹੈਰਾਨ ਐ ਕਿ ਜਿੰਨਾ ਬਾਹਲਾ ਇੱਕ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਮੈਂ ਕਹਿੰਦਾ ਡੀਜੀਪੀ ਦਾ ਆਪਣੇ ਡੀਜੀਪੀ ਤੁਲੇ ਕੇ ਸਾਰੇ ਤੁਸੀਂ ਸਿੱਧਾ ਕਹੋ ਵੀ ਅਸੀਂ ਨਹੀਂ ਸੁਣਨਾ ਤੈਨੂੰ